ਪਰਗੜ ਸਿੰਘ ਪਰਗੜ ਦੀ ਰਾਤ ਨੂੰ ਰੋਕ ਲੜਾਈ ਹੋਈ ਆ ਕੌਮ ਦੇ ਕਿਹੜਾ ਕਿਹੜਾ ਪਰਿਵਾਰ ਪਰਗੜ ਜੀ ਆਸ ਵਿੱਚ ਹੀ ਪਰਿਵਾਰ ਇਹ ਆ ਪਹਿਲਾ ਜਿਹੜਾ ਇਹਦਾ ਵੱਡਾ ਭਰਾ ਸੀ ਇਹ ਤੋਂ ਮਾਤਾ ਦੀ 74 ਸੌ ਲੰਗਰ ਬੈਠ ਹੋ ਗਈ ਸੀ ਉਸ ਤੋਂ ਬਾਅਦ ਫਿਰ ਇਹ ਜੇਲ ਚਲੇ ਗਿਆ ਸੀ ਜੇਲ ਤੋਂ ਬਾਅਦ ਇਹਦੀ ਜਮਾਨਤ ਕਰਾ ਲਈ ਉਸ ਤੋਂ ਬਾਅਦ ਫਿਰ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਤੇ ਹੁਣ ਸਾਲੋਂ ਵੀ ਸਵੇਰੇ ਹੀ ਪਤਾ ਲੱਗਿਆ ਤੇ ਰਾਤ ਕਿਤੇ 8-9 ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜਖਮੀ ਪਿਆ ਹਸਪੀਟਲ ਜੀ ਜਿਹਨੇ ਕਤਲ ਕੀਤਾ ਉਹ ਆਪਣੀ ਬਾਦਾ ਪਹਿਲਾਂ ਉਹ ਉਹਦੀ ਰੈਟ ਹੋਈ ਹੈ ਜੀ ਕਿੰਨੀ ਉਮਰ ਆਦੀ ਉਹ ਉਮਰ ਹੈਗੀ ਆ ਜੀ 40 ਸਾਲ ਦਾ ਹੈਗਾ ਕੀ ਨਸ਼ਾ ਕਰਦੇ ਉਹਨੂੰ ਦੋ ਜਾਨ ਬਾਜੀ ਜਿਹੜੇ ਪਿਓ ਪੁੱਤ ਜਿ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਰਦੂਰੂ ਪੀ ਜਾਂਦੇ ਸੀ ਉਮਰ ਕਿੰਨੀ ਸੀ ਛੋਟੇ ਭਾਈ ਦੀ ਛੋਟੇ ਭਰਾ ਦੀ ਹੈਗੀ ਸੀ ਇਹ ਦੋ ਬੱਤ ਬੱਤੀ ਦੇ 30 ਸਾਲ ਲਾਇਆ ਉਹਨਾਂ ਦਾ ਵਿਆਹ ਹੋਇਆ ਦੋਨੇ ਵਿਆਹ ਹੋਏ ਉਹ ਵੀ ਜਿਹੜੀਆਂ ਇਹਨਾਂ ਦੇ ਘਰ ਵਾਲੀਆਂ ਉਹਨਾਂ ਵੀ ਬਹੁਤ ਪਰੇਸ਼ਾਨ ਕਰਦੇ ਸੀ ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਬੈਠੀਆਂ ਨੇ ਜਿਹੜਾ ਜਿਵੇਂ ਲੱਗਦਾ ਜਿਵੇਂ ਬੱਚੇ ਦੇ ਬڑے ਭਾਈ ਨੇ ਵੀ ਮਾਤਾ ਨੂੰ ਮਾਰਿਆ ਸੀ ਹਾਂਜੀ ਤੇ ਕੀ ਛੋਟੇ ਭਾਈ ਨੇ ਕੋ ਗੰਦ ਚੁੱਕੀ ਵਸਾ ਆਸ ਵਿੱਚ ਇੱਥੇ ਲੜਦੇ ਰਹਿੰਦੇ ਜੀ ਇੱਥੇ ਹੀ ਦੇਖਦੇ ਨਾ ਨਹੀਂ ਪਿੰਡ ਦੇ ਵਿੱਚ ਜਦੋਂ ਜਵਾਨਤ ਕਰਾ ਕੇ ਆਇਆ ਸੀ ਉਦੋਂ ਤੋਂ ਹੀ ਆਸ ਵਿੱਚ ਹੀ ਬਹੁਤ ਵਾਰੀ ਲੜੇ ਨੇ ਕਿੰਨਾ ਟਾਈਮ ਪਹਿਲਾਂ ਲੋਕਾਂ ਨੇ ਬਹੁਤ ਸਮਝਾਇਆ ਹਾਂਜੀ ਕਿੰਨਾ ਟਾਈਮ ਪਹਿਲਾਂ 6-7 ਮਹੀਨੇ ਪਹਿਲਾਂ ਉਹ ਜੀ ਹਾਂ ਜੀ ਹਾਂ ਜੀ ਪਿੰਡ ਵਾਲੇ ਰੋਕੇ ਵੀ ਉਹਨਾਂ ਨੂੰ ਨਹੀਂ ਪਿੰਡ ਵਾਲਿਆਂ ਨੇ ਬਹੁਤ ਸਮਝਾਇਆ ਸਰਪੰਚ ਸਾਹਿਬ ਨੇ ਬਹੁਤ ਸਵਾਰੀ ਸਮਝਾਇਆ ਪੰਚਾਇਤ ਨੇ ਸਮਝਾਇਆ ਹਾਂਜੀ ਬਸ ਆਸ ਵਿੱਚ ਜਦੋਂ ਨਸ਼ੇ ਨੁਸ਼ੇ ਦੇ ਵਿੱਚ ਹੋ ਜਾਂਦੀ ਦੋਦੋਂ ਲੜਾ ਨਿਉ ਠੀਕ ਠਾਕ ਰਹਿੰਦੇ ਸੀ ਕਿੰਨੇ ਇਕੱਠੇ ਰਹਿੰਦੇ ਸੀ ਪਿੰਨੇ ਪਹਿਲਾਂ ਇਕੱਠੇ ਰਹਿੰਦੇ ਸੀ ਉਹਨਾਂ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ ਇਹਨਾਂ ਨੇ ਮਕਾਨ ਲਿਆ ਸੀ ਵੀ ਚੱਲ ਉਹਦੋਂ ਨਾਲ ਪਰੇ ਹੋ ਜੀ ਪਿਓ ਦੇ ਪਤਾ ਨਹੀਂ ਕੀ ਮਨ ਚ ਆਇਆ ਇੱਥੇ ਆ ਕੇ ਰਾਤ ਬਹਾਂ ਦੇ ਇੱਥੇ ਇਹਦਾ ਪਿਓ ਉਥੇ ਜਿਹਦੀ ਡੈਥ ਹੋਈ ਹੈ ਬੱਟੇ ਭਰਾ ਛੋਟਾ ਭਰਾ ਉੱਧਰ ਲੱਗ ਰਿਹਾ ਇਹਨਾਂ ਦੇ ਦਾਰੂ ਤੋਂ ਲਾਭ ਕੋਈ ਨਸ਼ਾ ਕਰਦਾ ਸੀ ਦਾਰੂ ਤੋਂ ਇਲਾਵਾ ਜੀ ਦੇਖੋ ਹੋਰ ਨਸ਼ੇ ਬਹੁਤ ਨੇ ਮੈਡੀਕਲ ਨਸ਼ੇ ਹੋ ਗਏ ਇਹਨਾਂ ਪਤਾ ਹੀ ਨਹੀਂ ਸੀ ਲੱਗਦਾ ਕੀ ਜਾਂਦੇ ਨੇ ਕੀ ਨਹੀਂ ਕਹਿਣਾ ਕਿ ਸੋਨੇ ਉੱਪਰ ਸਾਰਾ ਦੇਖੋ ਇਸ ਤਰ੍ਹਾਂ ਕਹਿੰਦੇ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਇੱਕ ਦਿਨ ਬੋਲਤਾ ਜੀ ਕਿ ਜਿਹਨੇ ਦੋ ਭਾਈ ਵੀ ਲੜਦੇ ਰਹਿੰਦੇ ਸੀ ਉਹਨਾਂ ਨੇ ਮਾਂ ਮਰਨ ਤੋਂ ਪਹਿਲਾਂ ਹਾਂਜੀ ਉਹ ਵੀ ਲੜਦੇ ਸੀ ਕਿ ਬਾਹਲੇ ਲੜਨਾ ਸ਼ੁਰੂ ਦੇ ਦੇਖੋ ਪਹਿਲਾਂ ਵੀ ਲੜਦੇ ਰਹਿੰਦੇ ਸੀ ਹਾਂਜੀ ਹਾਂਜੀ ਆਹ ਹਾਂਜੀ ਬਾਬੂ ਕਿਹੜਾ ਕੋਈ ਨਾ ਉਹ ਨਹੀਂ ਆ ਕੀ ਕਰਨਾ ਕੀ ਉਹ ਰਗਣਾ ਨਾ ਨਾ ਦਾ ਤਜ ਕੋਈ ਹੋਈ ਹੋਈ ਇਹਨਾਂ ਨੂੰ ਬੁਲਾਉਂਦੇ ਹੀ ਨਹੀਂ ਉਹਦੇ ਕਰਤੇ ਤਾਂ ਅਸੀਂ ਇੱਧਰ ਆ ਗਏ ਸੀ ਅੱਛਾ ਜੀ ਐ ਇਦਾਂ ਦਾ ਖਰੀਦਿਆ ਰਹਾ ਹੈ ਇਹਦੇ ਤਾ ਲੱਖਾ ਇਹ ਮੁੰਡੇ ਦੇ ਕੁੱਤੇ ਆ ਸਾਡੀ ਕੀ ਗੱਲ ਕੀ ਹੋਈ ਇੱਕ ਪੁਰਾਣਾ ਦਾ ਆ ਜੀ ਪੀ ਤਾਰੀ ਹੈ ਕੋ ਵੀਂਦਾ ਹੋ ਪਹਿਲਾਂ ਵੀ ਜੁੜਾਈ ਕੀਤੀ ਰੰਤ ਨਹੀਂ ਆ ਜੀ ਨਹੀਂ ਬੀਤਿਆ ਜਿੰਨਾ ਪੁੱਤੜ ਦਾ ਕਾਰਨ ਕੀ ਸੀ ਜਿੰਨਾ ਜਿਹੜਾ ਮੁੱਖ ਪਿਆ ਹੋ ਉਹ ਐਵੇਂ ਕਾਹ ਚਮੇਂ ਇੰਟੜੇ ਦਤਾਉ ਬੇਲੋ ਅੱਛਾ ਹੋਰ ਬਾਓ ਇਤਿਹਾਸ ਦੇ ਦਵਾ ਤੁਸੀਂ ਉਹਦੇ ਨਾਲ ਰਹਿੰਦੇ ਨਹੀਂ ਇਕੱਲਾ ਨਹੀਂ ਮੈਂ ਤਾਂ 23 ਮੋਢੇ ਨਾਲ 20 ਅੱਛਾ ਉਹ ਦੋਵੇਂ ਮੁੰਡਰੇ ਕਿਲੇ ਚੱਤਾ ਮਾਰਿਆ ਉਹ ਤਾਂ ਮਰ ਗਿਆ ਤਾਂ ਥੋੜੀ ਜਿਹੀ ਗੋਲੀਆਂ ਲੱਗੀਆਂ ਅਰੇ ਹੋਗੇ ਪ੍ਰਿਤਮ ਸਿੰਘ ਵਾਲੀਆ ਮਾਲਾਜੀ ਅੰਕਾਦੋਂ ਮੋਲੇ ਗਾਣ ਸਭਾਣਾ ਇਹ ਦਿੱਤੀ ਨੇ ਜੁੜੇ ਰਣਾ ਆਦੀਏ ਸਾਹ ਖਵਜੇ ਦੀ ਤੇ ਬਹੁਤ ਨਹੀਂ ਕੋਣ ਲੈ ਕੇ ਕੋਈ ਬੰਨੇ ਆ ਸੀ ਤਾਂ ਸਭਾ ਲਈ ਨਾ ਹਾਂਜੀ ਲੱਖ ਸਾਢੇ 40 ਰੁਪਏ ਆਏ ਵੀ ਉੱਤ ਸੱਤ ਰੁਪਏ ਉਹ ਗੁੰਡਾ ਲਗਭਗ 40 ਰੁਪਏ ਲੱਗਵਾ ਦੇਈ ਉਹ ਤਾਂ ਉੱਧਰ ਪੈਂਦਾ ਬਹੁਤ ਦੂਰ ਉਸ ਟਾਈਮ ਤੇ ਥੋੜੀ ਚੜਾਈ ਵੀ ਦੇਖੋ ਜੀ ਉਹ ਵੀ ਚਾਰ ਰੁਪਏ ਆ ਉਹ ਦਾ ਆਵੜੇ ਟੈਗਰਾ ਵਾਲੀ ਹੈ ਜਿਹੜੀ ਰਿਪੋਰਟ ਵੀ ਆ ਗਈ ਸੀ ਅੱਛਾ ਜੀ ਤੈਨੂੰ ਰਾਤ ਤੋਂ ਕਿਹੜੀ ਗੱਲ ਤੱਕ ਦੱਸ ਦਿੱਤੀ ਆ ਕੀ ਕਹਣਾ ਤੁਹਾਨੂੰ ਪਹਿਲਾਂ ਕਹਾਂ ਵੀ ਹੈ ਤੁਸੀਂ ਕੀ ਤੋਂਨੇ ਹੁਣ ਕੀ ਕੀਤਾ ਜਾਉਂਗਾ ਹੋਣਾ ਤਾਂ ਅੰਦਰ ਹੋ ਜਾਵੇ ਦੀ ਹਰੀ ਗਾਇਦਾ ਮੇਰਾ ਕਮਨ ਚੱਕਾ ਰਾਤ ਤੱਕ ਨਾ ਹੀ ਸੋਇਆ ਹਾਂ ਹਾਂਜੀ ਜਿਵੇਂ ਬੰਦੇ ਜਰਸੀ ਕੀ ਰਹਿਣਾ ਦੋ ਬੰਦੇ ਆਇਸ ਸਾਡੇ ਕੋਲ ਲੜਾਈ ਕੇਸ ਦੇ ਵਿੱਚ ਇੱਕ ਬਰਾਡ ਡੈੱਟ ਜਗਾ ਇੱਕ ਇੰਜਰ ਕੋਈ ਕੋਈ ਥੀ ਪਿਆ ਅਜੇ ਅਸੀਂ ਉਹ ਰੈਕਾ ਕਰਨਾ ਚਾਹੁੰਦੇ ਆ ਮੱਤੇ ਦੇ ਵਿੱਚ ਪਰ ਨਾਲ ਕੋਈ ਸਾਨੂੰ ਅਵੇਲੇਬਲ ਨਹੀਂ ਮਿਲਦਾ ਜਿਹੜਾ ਇੰਜਣ ਆ ਉਹ ਵੀ ਉਹਦੀ 60 ਸਾਲ ਹੈ ਕਿੰਨਾ ਉਹਦਾ ਰਾਮ ਸਿੰਘ ਜਿਹੜਾ ਉਹ ਆ ਪਿੰਡ ਪੋਨੀਆ ਜਿਹੜਾ ਦੂਸਰਾ ਜਿਹੜਾ ਫੀਜ ਉਹ ਇਹਨਾਂ ਦੇ ਵਿੱਚ ਲੱਗੂ ਉਹ ਜਦਾ ਮੰਡਾ ਲੱਗਦਾ ਹੈ ਉਹਦੀ ਕਿੰਨੀ ਹੋ ਗਈ ਉਹਦੀ 35 ਸਾਲ ਹੋਊਗੀ 35 ਸਾਲ ਉਹਦਾ 31 ਸਾਲ ਹੈ ਇਸਦੀ ਲੱਗਦਾ ਕਿ ਅੱਜ 20 ਤੀਜਾ ਮਾਰੇ ਹੋ ਗੁਣ ਲੱਗੇ ਇਹ ਤਾਂ ਪੋਸਟਮਾਰਟਮ ਵੀ ਹੋਟੇ ਬਾਅਦ ਹੀ ਡਿਪਲੋਰ ਹੋਏਗਾ ਜੀ ਯੋਗ ਜਿਹੜਾ ਨੂੰ ਰੈਫਰ ਕਰ ਰਹੇ ਹੋ ਇਹਦੀ ਕਿੰਨੀ ਕਿਤੇ ਇਹ ਵੀ ਉਹ ਵੀ ਸੁਰਤੇ ਵੀ ਮਾਰ ਹੈਗੇ ਆ ਹੱfte ਵੀ ਆ ਕੋਈ ਚੀਜ਼ ਘਰ ਫਿਆਰਨ ਲੱਗ ਰਹੀ ਨਹੀਂ ਕਿੰਨੀ ਕੱਦਿਆ ਪਿੰਡ ਪੁੰਨੀਆਂ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਦਲਵੀਰ ਸਿੰਘ ਦਾ ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਸੰਭਲ ਨਾਲ ਕੁਟ ਕੁਟ ਕੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜ਼ਖਮੀ ਕਰ ਦਿੱਤਾ ਕਿ ਕਿੰਨੇ ਕੋਈ ਨਹੀਂ ਕਰਦਾ ਜੀ ਤੇ ਕੱਲ ਸ਼ਾਮ ਨੂੰ ਰਾਤ 9:30 ਵਜੇ ਦੀ ਡਾਲ ਦੱਸੋ। ਉਹ ਨਸ਼ਾ ਕੀਤਾ ਹੈ ਜੀ ਇਸ ਤਰ੍ਹਾਂ। ਹਾਂ ਨਸ਼ੇ ਦੀ ਕਿਸਮ ਦਾ ਬੰਦਾ ਹੈ ਤੇ ਆਪ ਵੀ ਕੀ ਉਹ ਬੈਠੇ ਉੱਥੇ ਸ਼ਰਾਬ ਵਗੈਰਾ ਪਿੰਦੇ ਸੀ। ਕੀ ਰੰਗਸ਼ੀ ਰਹੀਏ ਉਹਨਾਂ ਦੇ ਕੀ ਕਾਰਨ ਕੀ ਰੇ? ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਜਿਹੜੀ ਹੈਗੀ ਕੁਝ ਜ਼ਮੀਨ ਲਵਾ ਦਿੱਤੀ ਸੀ। ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ ਲੇਕਿਨ ਇਹ ਹੋਰ ਮੰਗ ਰਿਹਾ ਸੀ ਇਹ ਕਹਿੰਦਾ ਸੀ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇ ਦੇ। ਇਹ ਗੱਲ ਸਹੀ ਹੈ ਨਾ ਕਿਸੇ ਲਈ ਬਜ਼ੁਰਗ ਨੇ। ਉਹਦਾ ਨਾਮ ਸੀਗਾ ਜਗਜੀਵਨ ਸਿੰਘ ਉਮਰ ਉਹ 38 ਸਾਲ ਆ ਤੇ ਬਜ਼ੁਰਗ ਦੀ ਉਮਰ ਕਿੰਨੀ ਹੈ ਬਜ਼ੁਰਗ ਦੀ ਉਮਰ 67 ਸਾਲ ਆ ਕੀ ਪੋਜੀਸ਼ਨ ਦੀ ਅਵੇਲੇਬਿਲਟੀ ਹੈ ਪੋਜੀਸ਼ਨ ਠੀਕ ਹੈ ਬਜ਼ੁਰਗ ਠੀਕ ਨੇ ਦੂਜੇ ਜਗਜੀਵਨ ਦੀ ਤਾਂ ਡੈਥ ਹੋ ਗਈ ਸੀਗਾ ਇਹ ਵੀ ਸੁਣਿਆ ਜਿਹੜਾ ਵੀ ਡੈਥ ਹੋਈ ਆ ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ ਹਾਂ ਉਹਦੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ ਜਿਹੜਾ ਬੰਦਾ ਰਹੀ ਅੱਜ ਮ੍ਰਿਤਕ ਹੈ ਉਹਨੇ ਪਹਿਲਾਂ ਆਪਣੀ ਮਾਂ ਮਾਰਤੀ ਸੀ ਤੋਂਵਾ ਭਰਾ ਦੀ ਵੀ ਪਹਿਲਾਂ ਵੀ ਲੜਾਈ ਦੇ ਕੋਈ ਮਾਮਲੇ ਆਏ ਨੇ ਸਾਹਮਣੇ ਜੀ ਪ੍ਰੋਟੀਨ ਮੈਟਰ ਤੇ ਆਉਂਦੇ ਨੇ ਸ਼ਰਾਬੀ ਕਿਸਮ ਦੇ ਆਦਮੀ ਨੇ ਦੋ ਇਹ ਜਿਹੜੇ ਹੁਣ ਬਾੜੀ ਆ ਉਹਦੇ ਪਹਿਲਾਂ ਕੋਈ ਪਰਚਾ ਹੈਗਾ ਜੀ ਇਹ ਆਪਣੇ ਆਪਣੇ ਪੁਰਾ ਬੁਮਾਰਿਆ ਨਾ ਪਹਿਲਾਂ ਕੋਈ ਪਰਚਾ ਨਹੀਂ ਜੀ ਹੁਣ ਹੋ ਕੇ ਦੋਸ਼ੀ ਫਰਾਰ ਹੈ ਕਿ ਗ੍ਰਿਫਤਾਰ ਕਰ ਲਿਆ ਜੀ ਗ੍ਰਿਫਤਾਰ ਕਰ ਲਿਆ ਜੀ ਕੀ ਮੁਕਤ ਹੋ ਗਿਆ ਜੀ ਮੁਕਤਵਾਦਜ ਹੋ ਗਿਆ